ਦੇਵ ਗੰਧਾਰੀ ਪੰਜਵਾ ਅੰਮ੍ਰਿਤਾ ਪ੍ਰੈ ਬਚਨ ਤੁਹਾਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ ਵਾਹਿਗੁਰੂ, ਸਤਿਨਾਮ ਰੂਪ ਜਿਹੜੇ ਬਚਨ ਹਨ, ਆਪਦੇ ਅਮਰ ਕਰਨ ਵਾਲੇ ਅੰਮ੍ਰਿਤ ਰੂਪ ਬਚਨ ਹਨ, ਮਿਰਤੂ ਤੋਂ ਰਹਿਤ ਕਰਨ ਵਾਲੇ ਪਿਆਰੇ ਬਚਨਾਂ ਨੇ ਸਤਿਗੁਰੂ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਕੋਇ ਨ ਜਾਣੈ ਕੋਇ ਨ ਮਾਨੈ ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦਿਓ ਕਵਨ ਵਡਾਈ ਨਾਨਕ ਖਿਨ ਖਿਨ ਵਾਰੇ। ਅਮਰ ਕਰਨ ਵਾਲੇ ਅੰਮ੍ਰਿਤ ਰੂਪ ਅੰਮ੍ਰਿਤਾ ਮਿਰਤ ਹੈ, ਮਰਿਆ ਹੋਇਆਂ ਨੂੰ ਅਮਰ ਕਰਨ ਵਾਲੇ ਅੰਮ੍ਰਿਤ ਰੂਪ ਬਚਨ ਹਨ। ਇਹ ਪਿਆਰੇ ਸਤਿਗੁਰੂ ਜੀ ਆਪਕੇ
ਅਤ ਸੁੰਦਰ ਮਨ ਮੋਹਨ ਪਿਆਰੇ।
ਅਤਿਅੰਤ ਸੋਹਣਾ ਸਰੂਪ ਹੈ ਆਪਦਾ, ਸੱਚੇ ਆਨੰਦ ਰੂਪ। ਮਨਾਂ ਨੂੰ ਮੋਹਿਤ ਕਰਨ ਵਾਲੇ ਹੋ, ਮਨ ਦੇ ਮੋਹ ਨੂੰ ਮੇਟਣ ਵਾਲੇ ਹੋ ਆਪਦੇ ਪਿਆਰਿਆਂ ਦੇ।
ਸਭ ਹੂੰ ਮਦ ਨਿਰਾਰੇ।
ਹੇ ਮਹਾਰਾਜ, ਆਪ ਸਾਰਿਆਂ ਵਿੱਚ ਹੀ ਵਿਆਪਕ ਹੋ ਤੇ ਸਾਰਿਆਂ ਦੇ ਪਾਪ ਪੁੰਨ ਤੋਂ ਆਪ ਨਿਆਰੇ ਅਲੱਗਾ ਰਹਿਣ ਵਾਲੇ ਹੋ। ਆਪ ਆਤਮਾ ਸਾਰਿਆਂ ਦਾ ਹੋ, ਪਾਪ ਪੁੰਨ ਕਾ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਇਉਂ ਨਿਆਰੇ ਸਭ ਤੋਂ ਰਹਿੰਦੇ ਹੋ ਆਪ।
ਰਹਾਉ। ਰਾਜ ਨਾ ਚਾਹੋ ਮੁਕਤ ਨਾ ਚਾਹੋ।
ਬਹੁਤ ਸਾਰੇ ਲੋਕ ਸਾਧ ਸੰਗਤ ਜੀ ਰਾਜ ਵਾਸਤੇ ਖੋਜ ਕਰਦੇ ਹੈ, ਜਿਹਨੇ ਦੁਨੀਆ ਦੇ ਲੋਕ ਕਿ ਸਾਡਾ ਰਾਜ ਹੋਵੇ, ਸਾਡੀ ਹਕੂਮਤ ਹੋਵੇ, ਇਉਂ ਰਾਜ ਟੰਟੇ ਹੀ ਪਏ ਰਹਿੰਦੇ ਆ। ਇਸ ਕਰਕੇ ਜਿਵੇਂ ਭਰਥਰੀ ਆਦਿਕ ਰਾਜੇ ਸਨ, ਜੋ ਗੋਪੀ ਚੰਦ ਆਦਿਕ ਰਾਜੇ ਸਨ, ਉਹਨਾਂ ਨੂੰ ਮੁਕਤੀ ਵਾਸਤੇ ਆਪਦੇ ਰਾਜ ਛੱਡਤੇ। ਸੋ ਹਜ਼ੂਰ ਫਰਮਾਉਂਦੇ ਹਨ,
ਰਾਜ ਨਾ ਚਾਹੋ ਮੁਕਤ ਨਾ ਚਾਹੋ।
ਅਸਮਦਾਦਕ ਜੀਵ ਜਿਹੜੇ ਰਾਜ ਦੀ ਇੱਛਾ ਕਰਦੇ ਆ, ਕਹਿੰਦੇ ਸਾਡਾ ਰਾਜ ਹੋਵੇ, ਫਿਰ ਰਾਜ ਕਰਕੇ ਜ਼ੁਲਮ ਕਰਦੇ ਆ, ਪਾਪ ਕਰਦੇ ਆ, ਪਰਜਾ ਨੂੰ ਦੁੱਖ ਦਿੰਦੇ ਆ, ਨਰਕ 'ਚ ਪੈਣਾ ਪੈਂਦਾ ਹੈ। ਅਤੇ ਰਾਜੇ ਰਾਜ ਛੱਡ ਕੇ ਮੁਕਤੀ ਵਾਸਤੇ ਜੋਗੀ ਬਣ ਗਏ, ਗੋਰਖਨਾਥ ਦੇ ਚੇਲੇ ਬਣ ਗਏ। ਉਸ ਮੁਕਤੀ ਨੂੰ ਵੀ ਅਸੀਂ ਨਹੀਂ ਚਾਹੁੰਦੇ। ਸ਼ਲੋਕ ਸਮੀਪ ਆਦਿਕਾਂ ਨੂੰ ਮੁਕਤ ਬਪਰੀ ਵੀ ਗਿਆਨੀ ਤਿਆਗੇ।
ਮਨ ਪ੍ਰੀਤ ਮਨ ਪ੍ਰੀਤ ਚਰਨ ਕਮਲਾਰੇ।
ਸਾਡੇ ਮਨ 'ਚ ਮਹਾਰਾਜ ਪ੍ਰੀਤੀ ਆਪਦੇ ਚਰਨਾਂ ਕਮਲਾਂ ਵਿੱਚ, ਆਪਦੇ ਚਰਨਾਂ ਕਮਲਾਂ ਜੁੜੇ ਰਹੀਏ ਅਸੀਂ, ਪ੍ਰੀਤੀ ਹੈ ਸਾਡੇ ਮਨ ਦੀ ਪ੍ਰੀਤੀ। ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਜੋ ਆਪਦੇ ਚਰਨਾਂ ਕਮਲਾਂ ਦੀ ਪ੍ਰੀਤੀ ਦਾ ਆਨੰਦ ਹੈ, ਉਹ ਕਿਹਨੂੰ ਕਹਿ ਕੇ ਅਨੁਮਾਨ ਵਿਚਾਰ ਕੇ ਦੱਸ ਦਈਏ, ਕਹਿਣ ਨੂੰ ਸੋਭਾ ਨਹੀਂ। ਦੇਖ ਜਿਹੜਾ ਦੇਖੇਗਾ ਉਹੀ ਪ੍ਰਮਾਣਿਕ ਜਾਣੇਗਾ। ਕਬੀਰ ਦੇਖ ਕੇ ਕਹਿ ਕਹੋ ਕਹੇ ਨਾ ਕੋ ਪਤਿਆਏ, ਹਰ ਜੈਸਾ ਤੈਸਾ ਉਹੀ ਰਹੋ ਹਰ ਗੁਣ ਗਾਏ। ਜਿਹਾ ਜਿਹਾ ਪਰਮੇਸ਼ਰ ਹੈ ਉਹ ਜਿਹਾ ਹੀ ਹੈ, ਪ੍ਰਸੰਨ ਹੋ ਕੇ ਗੁਣ ਗਾਉਂਦੇ, ਉਹਦੇ ਤੁੱਲ ਕੋਈ ਨਹੀਂ ਹੈ। ਕਿਹਨੂੰ ਕਹੀਏ ਅਗਿਆਨੀ ਨੂੰ ਦੇਖ ਕੇ ਕਿਸੇ ਨੂੰ ਭਰੋਸਾ ਨਹੀਂ ਕਰਨਾ, ਕਹਿਣਗੇ ਪਖੰਡ ਕਰਦਾ ਹੈ। ਇਸ ਕਰਕੇ ਜੈਸਾ ਵਾਹਿਗੁਰੂ ਹੈ ਵੈਸਾ ਹੀ ਹੈ।
ਉਸ ਦੇ ਚਰਨਾਂ ਕਮਲਾਂ ਦੀ ਸਾਡੇ ਅੰਦਰ ਪ੍ਰੀਤੀ ਹੈ। ਚਰਨ ਜੋ ਪੂਜਨੀਕ ਹੈ, ਕਵਲਤ ਪ੍ਰਕਾਸ਼ਮੈ ਹੈ, ਮਨ ਦੀ ਪ੍ਰੀਤੀ ਉਸ ਵਿੱਚ ਹੈ ਸਾਡੀ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਉਸ ਦਰਸ਼ਨ ਦੀ ਬਾਬਤ ਦੱਸਦੇ ਹੈ, ਜਿਹੜਾ ਬ੍ਰਹਮਾ ਜੀ ਦੇ ਦਰਸ਼ਨ ਕਰਨੇ ਹੈ, ਸ਼ਿਵਾਂ ਦੇ ਦਰਸ਼ਨ ਕਰਨੇ ਹੈ, ਸਿੱਧ ਵਿਸ਼ਨੂੰ ਜੀ ਦਾ ਸਿੱਧ ਕਪਲ ਸਿੱਧ ਅਵਤਾਰ ਹੋਇਆ। ਇਸ ਕਰਕੇ ਇੱਥੋਂ ਸਿੱਧ ਚੋਂ ਵਿਸ਼ਨੂੰ ਜੀ ਲੈਣੇ, ਵਿਸ਼ਨੂੰ ਭਗਵਾਨ ਤੇ ਮੁਨੀ ਜੋ ਬਗਦਾਦ ਵਾਦਕ, ਲੋਮ ਸਾਧਕ, ਇੰਦਰਾ ਲక్ష్ਮੀ ਆਦਿਕ, ਮੁਨੀਆਂ ਦੇ ਇੰਦਰ ਹੋਰ।
ਮੋਹਿ ਠਾਕੁਰ ਹੀ ਦਰਸਾਰੇ।
ਮੈਨੂੰ ਤਾਂ ਠਾਕੁਰ ਦਾ ਦਰਸ਼ਨ ਹੀ ਹੈ, ਜੋ ਪਰਮੇਸ਼ਰ ਦਾ ਦਰਸ਼ਨ ਹੈ, ਇਹੋ ਹੀ ਮੈਂ ਬ੍ਰਹਮਾ ਦੇ ਦਰਸ਼ਨ ਸਮਝਦਾ, ਇਹੋ ਹੀ ਵਿਸ਼ਨੂੰ ਦੇ ਦਰਸ਼ਨ ਸਮਝਦਾ, ਇਹੋ ਹੀ ਅਸੀਂ ਸ਼ਿਵ ਜੀ ਦੇ ਦਰਸ਼ਨ ਸਮਝਦੇ ਹਾਂ। ਇਸੇ ਪ੍ਰਕਾਰ ਵੱਡੇ ਕਪਲ ਆਦਿਕ ਮੁਨੀਆਂ ਦੇ ਸਿੱਧਾਂ ਦੇ ਦਰਸ਼ਨ ਅਸੀਂ ਸਮਝਦੇ ਹਾਂ। ਇਹੋ ਹੀ ਲక్ష్ਮੀ ਦੀ ਪ੍ਰਾਪਤੀ ਹੈ। ਬ੍ਰਹਮ ਮਹੇਸ਼ ਸਿੱਧ ਮੁਨਿੰਦਰਾ, ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਜੀ, ਮੁਨੀਆਂ ਦੇ ਰਾਜੇ ਹੋਰ ਜਿੰਨੇ ਆ, ਇੰਦਰਾ ਲక్ష్ਮੀ ਆਦਿਕ,
ਮੋਹਿ ਠਾਕੁਰ ਹੀ ਦਰਸਾਰੇ।
ਸਾਰੇ ਮੇਰੇ ਵਾਹਿਗੁਰੂ ਦੇ ਦਰ ਵਿੱਚ ਹੀ ਹੈ ਸਾਰੇ ਖੜੋਤੇ। ਜਿੱਧਰ ਲੱਖ ਮੁਹੰਮਦਾ ਲੱਖ ਬ੍ਰਹਮੇ ਵਿਸ਼ਨ ਮਹੇਸ਼, ਲੱਖ ਲੱਖ ਰਾਮ ਵਡੀਰੀਆ, ਲੱਖ ਰਾਹੀ ਲੱਖ ਵੇਸ। ਇਹ ਵਾਹਿਗੁਰੂ ਦੇ ਦਰ 'ਚ ਹੀ ਸਾਰੇ ਖੜੋਤੇ ਹਨ।
ਦੀਨ ਦੁਆਰੈ ਆਇਓ ਠਾਕੁਰ।
ਜਦੋਂ ਕੋਈ ਵਿਗੜਿਆ ਹੋਵੇ ਉਹਦੇ ਸੁਧਾਰਨ ਵਾਸਤੇ ਨਾ ਪੈਗੰਬਰਾਂ ਤੇ ਅਵਤਾਰਾਂ ਤੇ ਆਗਿਆ ਹੁੰਦੀ ਹੈ, ਇਹ ਜਾ ਕੇ ਫਿਰ ਇਹ ਦੁਨੀਆ 'ਚ ਸੇਵਾ ਕਰਦੇ ਹੈ। ਜੱਗ ਦੇ ਸੁਧਾਰ ਕਰਕੇ ਫਿਰ ਬੂਹੇ ਤੇ ਆ ਸਥਿਤ ਹੁੰਦੇ ਹੈ। ਕਿਉਂ ਮੇਰੇ ਵਾਹਿਗੁਰੂ ਦੇ ਦਰ ਵਿੱਚ ਹੀ ਇਹ ਸਾਰੇ ਹਨ।
ਦੀਨ ਦੁਆਰੈ ਆਇਓ ਠਾਕੁਰ।
ਹੇ ਮਹਾਰਾਜ, ਮੈਂ ਗਰੀਬ ਹੋ ਕੇ ਆਪਦੇ ਦੁਆਰੇ ਸਤਸੰਗਤ 'ਚ ਆਇਆ ਹਾਂ। ਸੁਆਮੀ, ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋਇਆ ਹਾਂ।
ਸਰਨ ਪਰਿਓ ਸੰਤ ਹਾਰੇ।
ਹੇ ਮਹਾਰਾਜ, ਤੇਰੇ ਸੰਤਾਂ ਦੇ ਦੁਆਰੇ 'ਚ ਸ਼ਰਨ ਪਿਆ ਹਾਂ ਹਾਰ ਕੇ। ਸੰਤ ਤੇਰੇ ਦੁਆਰੇ ਦੀ ਸ਼ਰਨ ਪਏ ਹਾਰ ਕੇ ਸੰਸਾਰ ਵੱਲੋਂ।
ਕਹੋ ਨਾਨਕ ਪ੍ਰਭ ਮਿਲੇ ਮਨੋਹਰ।
ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਪ੍ਰਭੂ ਜੀ ਜਦੋਂ ਮਨੋਹਰ ਸੁੰਦਰ ਪ੍ਰਾਪਤ ਹੋਏ,
ਮਨ ਸੀਤਲ ਬਿਗਸਾਰੇ।
ਮਨ ਵੀ ਠੰਡਾ ਹੋ ਗਿਆ, ਬਗਸਾਰੇ ਖਿੜ ਗਿਆ ਚਿੱਤ, ਮਨ 'ਚ ਸੀਤਲਤਾ ਸ਼ਾਂਤੀ ਪ੍ਰਾਪਤ ਹੋ ਗਈ ਤੇ ਖੁਸ਼ੀ ਦੇ ਨਾਲ ਖੜਾਵਟ 'ਚ ਆ ਗਿਆ ਆਨੰਦ ਦੇ ਸਹਿਤ।
ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਜਪ ਸੇਵਕ ਪਾਰ ਉਤਾਰਿਓ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਪਰਮੇਸ਼ਰ ਦਾ ਜਾਪ ਕੀਤਾ ਸੇਵਕਾਂ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਾਰਤਾ, ਮੁਕਤ ਕਰਤੇ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾਤੇ।
ਦੀਨ ਦਇਆਲ ਭਏ ਪ੍ਰਭ ਆਪਣੇ,
ਆਪਣੇ ਪ੍ਰਭੂ ਜੋ ਹੋਏ, ਗਰੀਬਾਂ ਨੂੰ ਜਾਣ ਕੇ ਗਰੀਬਾਂ ਦੇ ਦਿਆਲੂ ਹੋਏ।
ਬਹੁੜ ਜਨਮ ਨਹੀਂ ਮਾਰਿਓ।
ਮੁੜ ਕਰਕੇ ਫਿਰ ਜਨਮਾਂ 'ਚ ਨਹੀਂ ਆਵਾਂਗੇ ਤੇ ਨਾ ਕਾਲ ਮਾਰੇਗਾ। ਕਾਲ ਤੋਂ ਵੀ ਬਚ ਗਏ, ਜਨਮਾਂ ਤੋਂ ਵੀ ਬਚ ਗਏ ਹਾਂ।
ਰਹਾਉ।
ਜਨਮਾਂ 'ਚ ਪਾ ਪਾ ਕੇ ਮੌਤ ਨੂੰ ਮਾਰਿਆ ਨਹੀਂ ਫੇਰ।
ਰਹਾਉ। ਸਾਧ ਸੰਗਮ ਗੁਣ ਗਾਵਹਿ ਹਰ ਕੇ,
ਸਾਧੂਆਂ ਦੇ ਸੰਗਮ ਇਕੱਤਰਤਾ 'ਚ ਮਿਲ ਕੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਾਂ।
ਰਤਨ ਜਨਮ ਨਹੀਂ ਹਾਰਿਓ।
ਇਹ ਰਤਨਾਂ ਵਰਗਾ ਅਮੋਲਕ ਜਨਮ ਅਸੀਂ ਹਾਰਦੇ ਨਹੀਂ ਹਾਂ। ਇਹ ਲਾਭ ਪ੍ਰਾਪਤ ਹੋਇਆ ਸਾਨੂੰ, ਜਿੱਤ ਗਏ ਹਾਂ।
ਪ੍ਰਭ ਗੁਣ ਗਾਏ ਬਿਖੈ ਬਨ ਤਰਿਆ,
ਪ੍ਰਭੂ ਅਕਾਲ ਪੁਰਖ ਦੇ ਗੁਣਾਂ ਨੂੰ ਗਾ ਕੇ ਵਿਸ਼ਿਆਂ ਦਾ ਬਣ ਜਿਹੜਾ ਸੰਸਾਰ ਸੀ, ਇਹ ਵਿਸ਼ੇ ਰਸ ਤੋਂ ਤਰ ਗਏ ਹਾਂ। ਬਣ ਜੰਗਲ ਦੀ ਨਹੀਂ ਆਈ ਸੀ, ਬੀਆਵਾਨ ਜਿਹੜਾ ਅਤੇ ਤਰਿਆ ਬਣ ਨਾਮ ਪਾਣੀ ਦਾ ਹੈ। ਵਿਸ਼ਿਆਂ ਦਾ ਰਸ ਜਿਹੜਾ ਪਾਣੀ ਸੀ, ਇਹ ਸੰਸਾਰ ਸਮੁੰਦਰ ਸੀ, ਇਹ ਤੋਂ ਤਰ ਗਏ ਹਾਂ।
ਕੁਲਹਿ ਸਮੂਹ ਉਧਾਰਿਓ।
ਸਮੂਹ ਕੁਲਾਂ ਦਾ ਵੀ ਉਧਾਰ ਕਰ ਲਿਆ ਸੱਚੇ ਪਾਤਸ਼ਾਹ ਦੇ ਨਾਮ ਦੇ ਪ੍ਰਤਾਪ ਕਰਕੇ। ਜਿਵੇਂ ਜਹਾਜ਼ ਤੇ ਸਾਧ ਸੰਗਤ ਜੀ ਸਾਰਾ ਪਿੰਡ ਹੀ ਸਵਾਰ ਹੋ ਸਕਦਾ ਹੈ, ਇਸੇ ਪ੍ਰਕਾਰ ਨਾਮ ਦੇ ਆਸਰੇ ਸਾਰੀਆਂ ਕੁਲਾਂ ਦਾ ਵੀ ਉਧਾਰ ਕਰ ਦਿੱਤਾ।
ਚਰਨ ਕਮਲ ਬਸਿਆ ਰਿਦ ਭੀਤਰ,
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਦੇ ਚਰਨਾਂ ਕਮਲਾਂ ਦਾ ਵਾਸਾ ਹੋਇਆ ਬਸਿਆ ਹੈ,
ਸਾਸ ਗਿਰਾਸ ਉਚਾਰਿਓ।
ਉਹ ਆਉਂਦੇ ਜਾਂਦੇ ਸਵਾਸ ਨਾਲ ਗਰਾਹੀ ਖਾਂਦੇ ਹੋਏ ਪਰਮੇਸ਼ਰ ਦੇ ਨਾਮ ਨੂੰ ਉਚਾਰਦੇ ਹੈ।
ਨਾਨਕ ਓਟ ਗਹੀ ਜਗਦੀਸ਼ਰ,
ਜਿਨ੍ਹਾਂ ਨੂੰ ਜਗਤੀਸ਼ਰ ਪਰਮੇਸ਼ਰ ਦੀ ਗੁਰੂ ਸਾਹਿਬ ਜੀ ਕਹਿੰਦੇ ਉਹ ਟੇਕ ਗ੍ਰਹਿਣ ਕੀਤੀ ਹੈ।
ਪੁਨਹ ਪੁਨਹ ਬਲਿਹਾਰਿਓ।
ਪੁਨ੍ਹਾ ਪੁਨ੍ਹਾ ਉਹਨਾਂ ਤੋਂ ਬਲਿਹਾਰ ਜਾਈਏ, ਵਾਰ-ਵਾਰ ਬਲਿਹਾਰ ਜਾਂਦੇ ਹਾਂ। ਸਰੀਰ ਕਰਕੇ ਵੀ ਜਗਤੀਸ਼ਰ ਦੀ ਓਟ ਗਹੀ ਹੈ, ਬਾਣੀ ਕਰਕੇ ਵਾਰ-ਵਾਰ ਬਲਿਹਾਰ ਜਾਂਦੇ ਹਾਂ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਤ ਫਿਰੇ ਬਨ ਭੇਖ,
ਇਹ ਚੌਥੇ ਘਰ ਸੁਰਤਾਰ ਵਿੱਚ ਮਹਾਰਾਜ ਦੇਵ ਗੰਧਾਰੀ ਚ ਸ਼ਬਦ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਕਰਤ ਫਿਰੇ ਬਨ ਭੇਖ,
ਬਹੁਤ ਸਾਰੇ ਭਾਈ ਬਣਾਂ ਵਿੱਚ ਬਣਵਾਸੀ ਹੋ ਕੇ, ਬਣ ਬਾਣ ਪ੍ਰਸਤੀ ਹੋ ਕੇ ਭੇਖ ਧਾਰ ਕਰਕੇ ਫਿਰ ਚੁੱਕੇ ਹੈ। ਕਈ ਬਣ ਕਿਨਾਰਿਆਂ ਕਿਨਾਰਿਆਂ ਤੀਰਥਾਂ ਦੇ ਭੇਖ ਬਣਾ ਕੇ ਫਿਰਦੇ ਰਹੇ। ਕਈ ਬਹੁਤ ਸਾਰੇ ਬਾਣੇ ਬਣਾ ਕੇ, ਕਦੇ ਕੋਈ ਕੋਈ ਕਦੇ ਨੀਲੀਆਂ ਟੱਲੀਆਂ, ਕਦੇ ਕਾਲੀਆਂ ਟੱਲੀਆਂ, ਕਦੇ ਚਿੱਟੀਆਂ, ਕਦੇ ਭਗਮੀਆਂ, ਕਦੇ ਹਰੀਆਂ, ਇਸ ਪ੍ਰਕਾਰ ਕਦੇ ਲਾਲ ਟੱਲੀਆਂ, ਇਉਂ ਕਰਕੇ ਬਣਾਂ 'ਚ ਭੇਖ ਕਰ ਕਰਕੇ ਥੱਕ ਗਏ।
ਮੋਹਨ ਰਹਿਤ ਨਿਰਾਰ।
ਜੋ ਮੋਹਨ ਪਰਮੇਸ਼ਰ ਆ ਉਹ ਨਿਆਰਾ ਹੀ ਰਹਿੰਦਾ ਸਾਰਿਆਂ ਤੋਂ।
ਉਹਦੀ ਪ੍ਰਾਪਤੀ ਨਹੀਂ ਹੋਈ ਉਹਨਾਂ ਜੀਆਂ ਦੇ ਤਾਈਂ।
ਰਹਾਉ। ਕਥਨ ਸੁਨਾਵਨ ਗੀਤ ਨੀਕੇ ਗਾਵਨ।
ਕਥਾ ਵੀ ਬੜੀ ਸੋਹਣੀ ਕਰਨ ਜਾਣਦੇ ਐ, ਸੋਹਣੇ ਗੀਤ ਵੀ ਗਾਉਣਾ ਕਰਦੇ ਐ, ਰਾਗ ਆਦਿਕਾਂ ਵਿੱਚ ਚੰਗੇ ਸੋਹਣੇ ਗਾਉਂਦੇ ਐ,
ਮਨ ਮਹਿ ਧਰਤੇ ਗਾਰ।
ਪਰ ਮਨ 'ਚ ਹੰਕਾਰ ਧਾਰਦੇ ਐ, ਗਰਬ ਧਾਰਦੇ ਐ। ਇਹ ਗਾਰ ਇੱਕ ਗਾਲਣ ਵਾਲੀ ਜ਼ਹਿਰ ਹੈ, ਗਰਲ। ਇਹ ਮਨ 'ਚ ਜਿਹੜਾ ਗਰ ਹੰਕਾਰ ਧਾਰਨ ਕਰਨਾ ਗਰਵ, ਇਹ ਗਰਲ ਹੈ ਜ਼ਹਿਰ। ਇਸ ਕਰਕੇ ਮੋਹ ਰਹਿਤ ਨਿਰਾਰ, ਪਰਮੇਸ਼ਰ ਦੀ ਪ੍ਰਾਪਤੀ ਉਹਨਾਂ ਨੂੰ ਵੀ ਨਹੀਂ ਹੁੰਦੀ, ਉਹਨਾਂ ਤੋਂ ਵੀ ਨਿਆਰਾ ਹੀ ਰਹਿੰਦਾ ਹੈ।
ਅਤ ਸੁੰਦਰ ਬਹੁ ਚਤੁਰ ਸਿਆਨੇ।
ਬਾਹਲੇ ਸੁੰਦਰ ਪਾਊਡਰ ਮਲ ਮਲ ਕੇ ਬੜੇ ਸੋਹਣੇ ਬਣ ਕੇ ਰਹਿੰਦੇ ਹਨਗੇ ਅਤੇ ਬੜੇ ਚਤਰ ਗੱਲਾਂ ਕਰਨ ਨੂੰ ਹੈ, ਸਿਆਣੇ ਸ਼ਾਸਤਰਾਂ ਦੇ ਗਿਆਨ ਦੇ ਬੜੇ ਸਿਆਣੇ ਹਨ, ਵਿਦਵਾਨ ਹਨ।
ਵਿਦਿਆ ਰਸਨਾ ਚਾਰ।
ਵਿੱਦਿਆ ਜਿਹੜੀ ਹੈ ਉਹਨਾਂ ਦੀ ਰਸਨਾ ਦੇ ਵਿੱਚੋਂ ਹੀ ਚਾਰ ਸੁੰਦਰ ਨਿਕਲਦੀ ਹੈ। ਚਾਰੇ ਵੇਦ ਰਸਨਾ ਤੋਂ ਹੀ ਉਚਾਰਨ ਹੁੰਦੇ ਆ, ਬਿਨਾਂ ਪੱਤਰ ਰੱਖੇ ਤੋਂ। ਸ਼ਾਮ ਸਰਵਣ ਇਹਨਾਂ ਨੂੰ ਸੁੰਦਰ ਉਚਾਰਦੇ ਹਨ, ਐਸੇ ਵਿਦਵਾਨ ਹਨ।
ਮਾਨ ਮੋਹ ਮੇਰ ਤੇਰ ਵਿਵਰਜਤ।
ਪਰ ਸਾਧ ਸੰਗਤ ਜੀ, ਮੋਹਨ ਰਹਿਤ ਨਿਰਾਰ, ਪਰਮੇਸ਼ਰ ਫੇਰ ਵੀ ਇਹਨਾਂ ਤੋਂ ਨਿਆਰਾ ਹੀ ਰਹਿੰਦਾ। ਕਿਉਂ ਜੀ? ਕਹਿੰਦੇ ਮਾਣ ਨਹੀਂ ਛੁੱਟਿਆ ਇਹਨਾਂ ਤੋਂ। ਜਿਹੜਾ ਮਾਣ ਦਾ ਤਿਆਗ ਕਰਨਾ ਹੈ,
ਮੋਹ
ਮਾਣ ਬੜਾ ਭਾਰੀ, ਬਿਨਾਂ ਕਾਰਨ ਤੋਂ ਕਈ ਮਾਣ ਚੱਕੀ ਫਿਰਦੇ ਐ, ਸੈਂਟੋਪੀ ਸਨ ਕਪੜੀ ਜੁੱਤੇ ਸਣੇ ਖੁਦਾ ਬਣੇ ਫਿਰਦੇ ਐ। ਅਤੇ ਮਾਣ ਤੇ ਮੋਹ ਜਿਹੜਾ ਹੈ ਸੰਬੰਧੀਆਂ ਦਾ, ਮੋਹ ਹੈ ਜਿਹੜਾ ਪਦਾਰਥਾਂ ਦਾ, ਸੇਵਕਾਂ ਦਾ, ਚੇਲਿਆਂ ਦਾ, ਮੇਰੇ ਚੇਲੇ ਕੀ ਕਹਿਣਗੇ, ਮੇਰੇ ਆਦਰ 'ਚ ਫਰਕ ਪੈ ਗਿਆ, ਇਹ ਜਿਹੜਾ ਮੋਹ ਹੈ
ਮੇਰ ਤੇਰ ਵਿਵਰਜਤ।
ਤੇ ਇਹ ਮੇਰਾ ਪਦਾਰਥ ਹੈ, ਤੇਰਾ ਮੈਂ ਕਿਉਂ ਕਰਾਂ, ਇਹਨਾਂ ਨੂੰ ਵਰਜਿਤ ਰੋਕਿਆ ਹੈ।
ਇਹੋ ਮਾਰਗ ਖੰਡੇ ਧਾਰ।
ਇਹ ਮਾਰਗ ਖੰਡੇ ਦੀ ਧਾਰ ਨਾਲੋਂ ਤਿੱਖਾ ਹੈ। ਖੰਡੇ ਦੀ ਧਾਰ ਉੱਤੇ ਮਹਾਰਾਜ ਨੇ ਕਿਹਾ ਗੁਰਸਿੱਖੀ ਬਰੀਕ ਆ, ਖੰਡੇ ਧਾਰ ਗਲੀਅਤ ਭੀੜੀ, ਉੱਪਰ ਟਿਕੇ ਨਾ ਭੁੱਲਣਾ ਹੱਥ ਚੱਲ ਨਾ ਸਕੇ ਉੱਪਰ ਕੀੜੀ, ਉੱਥੇ ਟਿਕੇ ਨਾ ਭੁੱਲਣਾ ਚੱਲ ਨਾ ਸਕੇ ਉੱਪਰ ਕੀੜੀ। ਗੁਰਸਿੱਖੀ ਐਡੀ ਬਰੀਕ ਹੈ, ਖੰਡੇ ਦੀ ਧਾਰ ਨਾਲੋਂ ਵੀ ਤੰਗ ਹੈ। ਖੰਡੇ ਦੀ ਧਾਰ ਦੇ ਉੱਤੇ ਮੱਛਰ ਬਹਿ ਸਕਦਾ ਹੈ, ਪਰ ਗੁਰਸਿੱਖੀ ਵੱਲ ਮੱਛਰ ਜਿੰਨਾ ਡੰਗ ਮਾਰਨ ਵਾਲਾ, ਸਰਾਫ ਦੇਣ ਵਾਲਾ, ਮੈਂ ਸਰਾਫ ਦੇ ਕੇ ਫੂਕ ਦੂੰਗਾ, ਉਹ ਵੀ ਗੁਰਸਿੱਖੀ ਚੱਲ ਨਹੀਂ ਸਕਦਾ। ਤੇ ਕੀੜੀ ਬਣ ਕੇ ਵੀ ਜੇ ਹੰਕਾਰ ਕਰੇ ਤਾਂ ਵੀ ਇਸ ਗੁਰਸਿੱਖੀ ਦੇ ਮਾਰਗ ਚੱਲ ਨਹੀਂ ਸਕਦਾ। ਇਉਂ ਇਹ ਬਾਲ ਨਾਲੋਂ ਨਿੱਕੀ ਹੈ, ਖੰਡੇ ਦੀ ਧਾਰ ਨਾਲੋਂ ਤਿੱਖੀ ਹੈ। ਇਹ ਜਿਹੜਾ ਮਾਣ ਦਾ ਛੱਡਣਾ, ਮੋਹ ਤੇ ਦਾ ਰੋਕਣਾ ਹੈ, ਇਹੋ ਹੀ ਰਸਤਾ ਖੰਡੇ ਦੀ ਧਾਰ ਵਰਗਾ ਤਿੱਖਾ ਹੈ, ਔਖਾ ਹੈ। ਜਿਹੜਾ ਇਹਨੂੰ ਛੱਡੇ ਉਹੀ ਹੀ ਚੱਲ ਸਕਦਾ, ਦੂਆ ਨਹੀਂ ਚੱਲ ਸਕਦਾ।
ਕਹੋ ਨਾਨਕ ਤਿਨ ਭਵ ਜਲ ਤਰੀਅਲੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪੁਰਸ਼ਾਂ ਨੇ ਸੰਸਾਰ ਸਮੁੰਦਰ ਤਰੀਅਲੇ ਤਰਨਾ ਕੀਤਾ ਹੈ,
ਪ੍ਰਭ ਕਿਰਪਾ ਸੰਤ ਸੰਗਾਰ।
ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਜਿਨ੍ਹਾਂ ਸਾਸ ਗਰਾਸ ਨਹੀਂ ਜਪਦਾ, ਉਹਨਾਂ ਸੰਤਾਂ ਪੁਰਖਾਂ ਦੀ ਸੰਗਤ ਕਰਦੇ ਹੈ। ਉਹਨਾਂ ਦੀ ਸੰਗਤ ਕਰਕੇ ਵਾਹਿਗੁਰੂ ਦੀ ਕਿਰਪਾ ਕਰਕੇ ਉਹ ਸੰਸਾਰ ਸਮੁੰਦਰ ਆਪ ਤਰ ਗਏ ਹੈ, ਹੋਰਨਾਂ ਨੂੰ ਤਾਰਦੇ ਆ। ਸਾਧ ਸੰਗਤ ਜੀ, ਐਸਾ ਆਨੰਦ ਵਾਹਿਗੁਰੂ ਦੀ ਸੰਗਤ ਕਰਕੇ ਮਾਣ ਤੋਂ, ਮੋਹ ਤੋਂ, ਮੇਰ ਤੇਰ ਤੋਂ ਰਹਿਤ ਹੋ ਕੇ ਇਕੱਲੇ ਆਦਮੀ ਨੂੰ ਬਿਨ ਸੰਗਤ ਹੰਕਾਰ ਨਾ ਭੱਗੈ। ਸੰਗਤ ਕਰੀ ਤੋਂ ਬਿਨਾਂ ਹੰਕਾਰ ਦੀ ਨਿਵਰਤੀ ਨਹੀਂ ਹੁੰਦੀ, ਬਣਿਆ ਰਹਿੰਦਾ ਹੈ। ਜਿਹੜੇ ਲੋਕ ਤਪ ਕਰਦੇ ਹਨ ਉਹ ਸਾਧ ਸੰਗਤ ਜੀ ਭਾਵੇਂ ਉਹ ਬੜੇ ਸਾਧਨ ਕਰਨ ਵਾਲੇ ਹੈ, ਪਰ ਸੰਗਤ ਕਰੀ ਤੋਂ ਬਗੈਰ ਉਹਨਾਂ ਦਾ ਵੀ ਹੰਕਾਰ ਨਹੀਂ ਮਿਟਦਾ। ਉਹ ਸਾਧਨ ਕਰਨ ਵਾਲੇ ਨੂੰ ਆਪਣੇ ਸਾਧਨ ਪੁਣੇ ਦਾ ਹੰਕਾਰ ਆ ਜਾਂਦਾ ਹੈ। ਜਿਵੇਂ ਜਦੋਂ ਵਰਖਾ ਨਹੀਂ ਹੋਈ ਹੁੰਦੀ, ਗਰਦ ਉੱਡ ਉੱਡ ਕੇ ਬਿਰਛਾਂ ਸਾਰਿਆਂ 'ਚ ਪੈ ਜਾਂਦੀ ਹੈ। ਜਿਹੜੇ ਬਿਰਛ ਦਰਿਆ ਦੇ ਕਿਨਾਰੇ ਖੜੋਤੇ, ਭਾਵੇਂ ਪਾਣੀ ਦੀ ਲੋੜ ਨਹੀਂ, ਪਰ ਵਰਖਾ ਪਵੇ ਤੇ ਤਾਂ ਉਹਨਾਂ ਦੀ ਗਰਦ ਸਾਰੇ ਬਿਰਛਾਂ ਦੀ ਲਹਿੰਦੀ ਹੈ, ਧੋਤੇ ਜਾਂਦੇ ਹੈ। ਐਵੇਂ ਜਿਹੜੇ ਜਪ ਤਪ ਕਰਦੇ ਉਹਨਾਂ ਨੂੰ ਭਾਵੇਂ ਉਪਦੇਸ਼ ਦੀ ਲੋੜ ਨਹੀਂ, ਪਰ ਸੰਗਤ ਦੀ ਉਹਨਾਂ ਨੂੰ ਵੀ ਲੋੜ ਹੈ। ਸੰਗਤ ਰੂਪੀ ਵਰਖਾ ਜਦੋਂ ਹੋਊ, ਉਹਨਾਂ ਦੇ ਮਾਣ ਰੂਪੀ ਗਰਦ ਉਤਰੂਗੀ, ਤੇ ਨਹੀਂ ਤਾਂ ਮਾਣ ਉਹਨਾਂ ਨੂੰ ਬਣਿਆ ਹੀ ਰਹਿਣਾ ਹੈ। ਇਸ ਕਰਕੇ ਸਤਸੰਗਤ ਦੇ ਨਾਲ ਮਿਲ ਕੇ ਉਧਾਰ ਹੁੰਦਾ ਹੈ। ਸੰਸਾਰ ਸਮੁੰਦਰ ਤੋਂ ਗੁਰੂ ਸਾਹਿਬ ਜੀ ਕਹਿੰਦੇ ਤਰੀਦਾ ਹੈ।
ਮਾਨ ਮੋਹ ਮੇਰ ਤੇਰ ਬਿਵਰਜਤ, ਇਹੋ ਮਾਰਗ ਖੰਡੇ ਧਾਰ। ਕਹੋ ਨਾਨਕ ਤਿਨ ਭਵ ਜਲ ਤਰੀਅਲੇ, ਪ੍ਰਭ ਕਿਰਪਾ ਸੰਤ ਸੰਗਾਰ।
ਪ੍ਰਭ ਕਿਰਪਾ ਸੰਤ ਸਿੰਗਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਭਾਈ ਬੋਲਿਆ ਕਰੋ, ਮੇਰੀ ਆਵਾਜ਼।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ, ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਪੇਖਿਓ ਰੀ ਊਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀਨ ਦੁਨੀ ਦੇ ਵਾਲੀ, ਜਗਤ ਗੁਰੂ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਚੋਜੀ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਸਿੰਘਾਸਨ ਤੇ ਬਿਰਾਜਮਾਨ ਸੰਗਤਾਂ 'ਚ ਦਰਸ਼ਨ ਦੇ ਰਹੇ ਹਨ। ਸੰਗਤਾਂ ਚਾਰ ਚੁਫੇਰੇ ਜਿਸ ਪ੍ਰਕਾਰ ਸਾਧ ਸੰਗਤ ਜੀ ਔੜ ਦੇ ਸਮੇਂ ਤੋਂ ਜੋ ਬੱਦਲ ਆਵੇ ਉਸ ਵੇਲੇ ਮੋਰ ਪਪੀਹੇ ਪ੍ਰਸੰਨ ਹੋ ਕੇ ਨਾਦ ਉਚਾਰਦੇ ਹਨ। ਇਵੇਂ ਸੰਗਤਾਂ ਚਾਰ ਚੁਫੇਰੇ ਮਨ ਰੂਪੀ ਮੋਰ ਚਿੱਤ ਰੂਪੀ ਬੰਬੀਹੇ ਸਿੱਖਾਂ ਦੇ ਪ੍ਰਿਯ ਪ੍ਰਿਯ ਸ਼ਬਦ ਉਚਾਰ ਰਹੇ ਹਨ ਅਤੇ ਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਮਿੱਠੀ ਧੁਨੀ ਦੇ ਨਾਲ ਸੁੰਦਰ ਬਾਣੀ ਰੂਪ ਗਰਜ ਕਰਕੇ ਸੱਚੇ ਪਾਤਸ਼ਾਹ ਜੀ ਉਪਦੇਸ਼ ਰੂਪੀ ਵਰਖਾ ਕਰ ਰਹੇ ਹਨ। ਸਿੱਖਾਂ ਦੇ ਮਨ ਪ੍ਰਸੰਨ ਹੋ ਹੋ ਕੇ ਆਨੰਦ ਨੂੰ ਮਾਣ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸਿੱਖਾਂ ਨੂੰ ਪੁੱਛਿਆ ਕਿ ਗਰੀਬ ਨਵਾਜ ਜੀ, ਪਰਮੇਸ਼ਰ ਦੀ ਬਾਬਤ ਕੋਈ ਸੱਤਵੇਂ ਆਕਾਸ਼ ਵਿੱਚ ਦੱਸਦਾ ਹੈ, ਕੋਈ ਸੱਤਵੇਂ ਪਤਾਲ ਵਿੱਚ ਦੱਸਦਾ ਹੈ, ਕੋਈ ਖੀਰ ਸਮੁੰਦਰ ਵਿੱਚ ਦੱਸਦਾ ਹੈ ਅਤੇ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਕੋਈ ਕਿਸੇ ਜਗ੍ਹਾ ਦੱਸਦਾ ਹੈ, ਕੋਈ ਕਿਸੇ ਜਗ੍ਹਾ ਦੱਸਦਾ ਹੈ। ਆਪ ਦੱਸੋ ਉਹ ਪਰਮੇਸ਼ਰ ਸਰੂਪ। ਹੇ ਗੁਰੂ, ਆਪ ਦੇ ਦੱਸਣ ਤੋਂ ਸਾਨੂੰ ਨਿਸ਼ਚਾ ਹੋਵੇਗਾ ਕਿ ਉਹ ਕਿਸ ਤਰ੍ਹਾਂ ਦਾ ਸਰੂਪ ਹੈ, ਕਿਸ ਪ੍ਰਕਾਰ ਹੈ। ਤਾਂ ਸੁਣ ਕੇ ਹਜ਼ੂਰ ਬਾਣੀ ਉਚਾਰਦੇ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਅਕਾਲਵਾਦ ਰੂਪ ਗੁਰੂ ਚੇਤਨ ਪ੍ਰਸਾਦ ਆਨੰਦ ਰੂਪ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹਜ਼ੂਰ ਫਰਮਾਉਂਦੇ ਨੇ, ਹੇ ਅਧਿਕਾਰੀ ਜਨੋ, ਗੁਰਸਿੱਖੋ, ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਰੀ ਹੇ ਸਖੀ ਸੰਤੋ, ਅਸੀਂ ਵੇਖਣਾ ਕੀਤਾ ਹੈ ਉੱਚਾ ਮੋਹਨ ਸਭ ਤੇ ਉੱਚਾ। ਉੱਚਾ ਹੈ ਸਾਰਿਆਂ ਤੋਂ ਆਕਾਸ਼ ਮੰਨਿਆ, ਆਕਾਸ਼ ਤੋਂ ਪ੍ਰਕਿਰਤੀ ਆਦਿਕ ਮੰਨੇ ਹਨ। ਪ੍ਰਕਿਰਤੀ ਆਦਿਕਾਂ ਦੇ ਵਿੱਚ ਹੀ ਬ੍ਰਹਮਾ ਵਿਸ਼ਨ ਸ਼ਿਵ ਆਦਿਕ ਤਿੰਨੇ ਦੇਵਤੇ ਮੰਨੇ ਹਨ ਅਤੇ ਅਵਿਆਕ੍ਰਿਤ ਅਤੇ ਹਿਰਨ ਗਰਭ ਤੇ ਵਿਰਾਟ ਆਦਿਕ ਸਭ ਤੋਂ ਉੱਚੇ ਮੰਨੇ ਗਏ ਹਨ। ਉਹ ਸਾਰੇ ਜਿੰਨੇ ਉੱਚੇ ਮੰਨੇ ਹਨ, ਉਹ ਸਾਰੇ ਮਾਇਆ ਸਬਲ ਦੇ ਅੰਦਰ ਹੀ ਸਾਰੇ ਕੌਤਕ ਹਨਗੇ। ਇਸ ਕਰਕੇ ਮੈਂ ਪੇਖਿਓ ਰੀ ਉੱਚਾ। ਉੱਚਾ ਜੋ ਦੁਨੀਆ ਦੇ ਅੰਦਰ ਸੁਮੇਰ ਪਰਬਤ ਆਦਿਕ ਮੰਨੇ ਹੈ, ਉੱਚੇ ਜੋ ਸਾਧ ਸੰਗਤ ਜੀ ਬ੍ਰਹਮ ਲੋਕ ਆਦਿਕ ਮੰਨੇ ਹੈ, ਵਿਸ਼ਨਪੁਰੀ ਆਦਿਕ ਸ਼ਿਵਪੁਰੀ ਆਦਿਕ ਮੰਨੇ ਹੈ, ਉਹ ਜਿੰਨੇ ਉੱਚੇ ਦਰਜੇ ਹਨ ਉਹਨਾਂ ਸਾਰਿਆਂ ਤੋਂ ਮੋਹਨ ਸਭ ਤੇ ਉੱਚਾ। ਮੋਹਨ ਜੋ ਪਰਮੇਸ਼ਰ ਹੈ ਸਾਰਿਆਂ ਤੋਂ ਉੱਚਾ ਹੈ। ਅਸੀਂ ਉਸ ਸਰੂਪ ਨੂੰ ਵੇਖਣਾ ਕੀਤਾ ਆਪਣਾ ਸਵੈੰ ਭਵ ਪ੍ਰਕਾਸ਼ ਰੂਪ ਜਾਣ ਕੇ।
ਆਨ ਨਾ ਸੰਸਰ ਕੂ ਲਾਗੈ।
ਉਸ ਉੱਚੇ ਪਰਮੇਸ਼ਰ ਦੇ ਸੰਸਰ ਬਰਾਬਰ ਜੇ ਆਨ ਹੋਰ ਕੋਈ ਲਾਉਣਾ ਚਾਹੀਏ ਤਾਂ ਉਹਦੇ ਬਰਾਬਰ ਨਹੀਂ ਕੋਈ ਲੱਗ ਸਕਦਾ, ਤੁੱਲ ਨਹੀਂ ਹੋ ਸਕਦਾ।
ਢੂੰਡ ਰਹੇ ਹਮ ਮੂਚਾ।
ਹਮ ਤਮਾਮ ਜਿੰਨੇ ਜੀ ਜੰਤ ਹੈ, ਮੂਚਾ ਬਹੁਤਾ ਹੀ ਢੂੰਡ ਢੂੰਡ ਕੇ ਥੱਕ ਰਹੇ ਹੈ, ਪਰ ਮਹਾਰਾਜ ਦੇ ਤੁੱਲ ਨਹੀਂ ਕੋਈ ਹੋ ਸਕਦਾ ਹੈ।
ਰਹਾਉ। ਬਹੁ ਬੇਅੰਤ ਅਤ ਵੱਡੋ ਗਾਹਰੋ।
ਬਹੁਤ ਬੇਅੰਤ ਵੇਦ ਸ਼ਾਸਤਰ ਜਿਹਨੂੰ ਨੇਤ ਨੇਤ ਕਰਕੇ ਕਥਨ ਕਰਦੇ, ਐਸਾ ਬੇਅੰਤ ਹੈ। ਤ੍ਰਿਗੁਣ ਵਿਸ਼ਿਆ ਵੇਦਾ, ਵੇਦ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਹੈ। ਚਤੁਰਥ ਗੁਣ ਜਿਹੜਾ ਹੈ ਉਹ ਮਹਾਂਪੁਰਖਾਂ ਦੇ ਤਾਂ ਹੀ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਉਂ ਬਹੁਤ ਬੇਅੰਤ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ। ਅਤ ਵੱਡੋ ਅਤਿਅੰਤ ਹੀ ਵੱਡੇ ਜੋ ਵਿਰਾਟ ਆਦਿ ਹਨ, ਉਹਨਾਂ ਤੋਂ ਵੀ ਗਾੜੋ ਗਾੜਾ ਹੈ। ਸਮੁੰਦਰਾਂ ਦਾ ਵੀ ਸਮੁੰਦਰ ਰੂਪ ਹੈ, ਗਾੜੇ ਤੋਂ ਗਾੜਾ ਹੈ, ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਵੱਡਾ ਹੈ, ਗਹਿਰਾ ਹੈ, ਡੂੰਘਾ ਹੈ।
ਥਾਹ ਨਹੀਂ
ਪਾਤਾਲਾਂ ਦਾ ਪਤਾਲ ਰੂਪ ਹੈ, ਆਕਾਸ਼ਾਂ ਦਾ ਆਕਾਸ਼ ਰੂਪ ਹੈ।
ਥਾਹ ਨਹੀਂ ਅਘ ਹੂਚਾ।
ਉਸ ਦੀ ਹਾਸ ਨਹੀਂ ਪਾਈ ਜਾ ਸਕਦੀ ਕਿਸੇ ਵਿੱਤੀ ਨਿਰਦੇਸ਼ ਕਰਕੇ, ਇਸ਼ਾਰੇ ਨਾਲ ਕਿਹਾ ਨਹੀਂ ਜਾ ਸਕਦਾ ਕਿ ਇਹੋ ਜਿਹਾ ਸਰੂਪ ਹੈ। ਅਘ ਉੱਚਾ ਅਗੈ ਹੈ, ਗ੍ਰਹਿਣ ਤੋਂ ਰਹਿਤ ਹੈ ਤੇ ਉੱਚਾ ਉੱਚਾ ਹੈ।
ਤੋਲ ਨਾ ਤੁਲੀਐ ਮੋਲ ਨਾ ਮੁਲੀਐ।
ਕਿਸੇ ਚੀਜ਼ ਨੂੰ ਮਹਾਰਾਜ ਤੱਕੜੀ ਨਾਲ ਤੋਲ ਕੇ ਸਮਝ ਲਈਦਾ ਹੈ। ਆਪ ਕਹਿੰਦੇ ਨੇ ਸ਼ਾਸਤਰ ਪ੍ਰਮਾਣ ਰੂਪੀ ਵੱਟਾ ਪਾ ਕਰਕੇ ਬੁੱਧੀ ਰੂਪੀ ਤਰਾਜੂ ਦੇ ਨਾਲ ਇਹ ਤੋਲਨੇ ਕਰਕੇ ਨਹੀਂ ਤੁਲੀਆ ਤੋਲਿਆ ਜਾ ਸਕਦਾ ਸਰੂਪ।
ਮੋਲ ਨਾ ਮੁਲੀਐ।
ਅਤੇ ਮੁੱਲ ਦੇ ਵੱਟੇ ਜਿਵੇਂ ਕਿਸੇ ਅਮੋਲਕ ਚੀਜ਼ ਨੂੰ ਅਮੋਲਕ ਵੱਟੇ ਲੈ ਲਈਦਾ ਹੈ, ਇਸ ਪ੍ਰਕਾਰ ਅਮੁੱਲ ਗੁਣ ਮੁੱਲ ਵਾਪਾਰ ਹੈ। ਉਸ ਪਰਮੇਸ਼ਰ ਦੇ ਮੁੱਲ ਕਰਕੇ ਮੁੱਲ ਨਹੀਂ ਲਿਆ ਜਾ ਸਕਦਾ। ਜੇ ਕੋਈ ਕਹੇ ਮੈਂ ਤਨ ਦੇ ਕੇ ਮੁੱਲ ਲੈ ਰਿਹਾ, ਤਨ ਜਿਹੜਾ ਹੈ ਤਨ ਗੰਦਗੀ ਦੀ ਕੋਹੜੀ ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਵੀ ਸਸਤਾ ਜਾਣ। ਅਤੇ ਮੋਲ ਮਨ ਸੰਕਲਪਾਂ ਦੀ ਪੰਡ ਹੈ, ਜੇ ਮਨ ਦੇਤਾ ਕੀ ਦੇਤਾ, ਮਨ ਦਾ ਮਾਨ ਛੱਡਣ ਦੀ ਲੋੜ ਹੈ। ਇਸੇ ਪ੍ਰਕਾਰ ਧਨ ਦੇਤਾ, ਸਾਰੀਆਂ ਲੜਾਈਆਂ ਝਗੜੇ ਧਨ ਪਿੱਛੇ ਹੁੰਦੇ ਹੈ। ਇਉਂ ਧਨ ਕਰਕੇ ਮਨ ਕਰਕੇ ਅਤੇ ਮੋਲ ਨਾ ਮੁੱਲੀਏ, ਕਿਸੇ ਮੁੱਲ ਕਰਕੇ ਨਹੀਂ ਮੁੱਲ ਲਿਆ ਜਾਂ ਹੀਰਿਆਂ ਰਤਨਾਂ ਜਵਾਹਰਾਂ ਦੇ ਵੱਟੇ ਵੀ ਕਿਸੇ ਪ੍ਰਕਾਰ ਮੁੱਲ ਨਹੀਂ ਲਿਆ ਜਾ ਸਕਦਾ। ਯੋਗ ਸ਼ਕਤੀ ਆਦਿਕ ਸਿੱਧੀਆਂ ਦੇ ਵੱਟੇ ਵੀ ਮੁੱਲ ਨਹੀਂ ਲਿਆ ਜਾ ਸਕਦਾ, ਕਿ ਉਹ ਰਿੱਧ ਸਿੱਧ ਅਵਰਾ ਸਾਧ ਹੈ। ਇਹ ਵੀ ਹੋਰਨਾਂ ਨੂੰ ਅਵਰਨ ਵਾਲੇ ਸਵਾਦ ਵਾਲਿਆਂ ਨੂੰ ਹੀ ਹੈ। ਰਿੱਧੀਆਂ ਸਿੱਧੀਆਂ ਦਾ ਸਵਾਦ ਗੋਦ ਪ੍ਰਗਟ ਹੋ ਕੇ ਬੈਠਣ ਰੂਪ ਔਰ ਸਿੱਧੀਆਂ ਦੇ ਮੁੱਲ ਕਰਕੇ ਵੀ ਨਹੀਂ ਮੁੱਲ ਲਿਆ ਜਾ ਸਕਦਾ।
ਕਤ ਪਾਈਐ ਮਨ ਰੂਚਾ।
ਹੇ ਸਤਿਗੁਰੂ, ਫਿਰ ਕਿਸ ਪ੍ਰਕਾਰ ਪਾਇਆ ਜਾਵੇ? ਸਾਡੇ ਮਨ 'ਚ ਬੜੀ ਰੁਚੀ ਲੱਗੀ, ਇੱਛਾ ਲੱਗੀ ਹੋਈ ਹੈ ਕਿ ਸਾਨੂੰ ਉਸ ਪਰਮੇਸ਼ਰ ਦੀ ਪ੍ਰਾਪਤੀ ਹੋਵੇ।
ਖੋਜ ਅਸੰਖਾ ਅਨਕਤ ਪੰਥਾ,
ਹੇ ਸਤਿਗੁਰੂ, ਅਸੰਖ ਅਣਗਿਣਤੀ ਲੋਕ ਖੋਜ ਕਰ ਰਹੇ ਉਸ ਪਰਮੇਸ਼ਰ ਦੀ। ਅਨਕ ਅਨੇਕ ਪ੍ਰਕਾਰ ਦੇ ਤਪੰਥਾ ਤਪੀਏ ਹਨਗੇ, ਅਨੇਕਾਂ ਤਪਾਂ ਨੂੰ ਕਰਨ ਵਾਲੇ ਹਨ। ਜੋਗੀ, ਜੰਗਮ, ਸਰੇਵੜੇ, ਸੰਨਿਆਸੀ ਤੇ ਦਰਵੇਸ਼ ਅਨੇਕ ਪ੍ਰਕਾਰ ਦੇ ਪੰਥ ਹਨਗੇ। ਅਨੇਕਾਂ ਤਪੀਏ ਤਪ ਕਰਦੇ, ਕੋਈ ਜਲ ਧਾਰਾ ਕਰਦਾ, ਕੋਈ ਧੂਣੀਆਂ ਤਾਉਂਦਾ ਹੈ, ਕੋਈ ਵਰਤ ਆਦਿਕ ਰੱਖਦਾ ਹੈ। ਅਨੇਕ ਪ੍ਰਕਾਰ ਦੇ ਰਾਜਸੀ, ਤਾਮਸੀ, ਸਾਧਕੀ ਤਪੰਥਾ ਤਪਾਂ ਨੂੰ ਕਰਦੇ ਹਨ।
ਬਿਨ ਗੁਰ ਨਹੀਂ ਪਹੁੰਚਾ।
ਸਤਿਗੁਰੂ ਜੀ ਕਹਿੰਦੇ ਨੇ ਸਤਿਗੁਰਾਂ ਤੋਂ ਬਗੈਰ ਭਾਈ ਕੋਈ ਪਹੁੰਚ ਨਹੀਂ ਸਕਿਆ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਪਹੁੰਚਾਉਣ ਵਾਲੇ ਹਨ ਉਸ ਸਰੂਪ ਵਿੱਚ।
ਕਹੋ ਨਾਨਕ ਕਿਰਪਾ ਕਰੀ ਠਾਕੁਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਦੇ ਉੱਤੇ ਠਾਕੁਰ ਅਕਾਲ ਪੁਰਖ ਵਾਹਿਗੁਰੂ ਨੇ ਭਾਈ ਪੂਰਬ ਦੇ ਪੁੰਨਾਂ ਦੇ ਪ੍ਰੇਰਿਆ ਹੋਇਆ ਨਿਸ਼ਕਾਮ ਕਰਮਾਂ ਦੇ ਸਹਿਤ ਜਾਣ ਕੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਮਿਲ ਸਾਧੂ ਰਸ ਭੂਚਾ।
ਉਹਨਾਂ ਨੇ ਸ੍ਰੇਸ਼ਟ ਮਹਾਂਪੁਰਖਾਂ ਦੇ ਨਾਲ ਮਿਲ ਕੇ ਉਸ ਆਤਮ ਰਸ ਨੂੰ, ਸਾਰਿਆਂ 'ਚ ਰਸ ਰੂਪ ਜੋ ਬ੍ਰਹਮ ਹੈ, ਉਸ ਆਨੰਦ ਨੂੰ ਭੁੰਜਣਾ ਕੀਤਾ ਹੈ, ਭੋਗਣਾ ਕੀਤਾ, ਮਾਣਨਾ ਕੀਤਾ ਹੈ। ਕਿਉਂ ਉੱਚਿਆਂ ਤੋਂ ਉੱਚਾ ਉਹਦੇ ਸਦਰਸ ਕੋਈ ਨਹੀਂ ਹੈ।
ਦੇਵ ਗੰਧਾਰੀ ਮਹੱਲਾ ਪੰਜਵਾਂ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀ ਕੋ।
ਫੇਰ ਸਖੀ ਅਸੀਂ ਬਹੁਤ ਵਿਧੀਆਂ ਪੂਰਬ ਕੋ ਸਿਮਰਤੀਆਂ ਆਦਿਕਾਂ ਨੂੰ ਵੇਖ ਵੇਖ ਕੇ ਬਹੁਤ ਤਰੀਕਿਆਂ ਨਾਲ ਵੇਖਣਾ ਕੀਤਾ ਹੈ। ਕੋਈ ਕਿਸੇ ਮਤ ਨੂੰ ਮੰਨੀ ਬੈਠਾ, ਕੋਈ ਕਿਸੇ ਨੂੰ, ਪਰ ਉਸ ਪਰਮਾਰਥ ਸਿਧਾਂਤ ਦੇ ਵਿੱਚ ਜੁੜਿਆ ਹੋਇਆ ਦੂਜਾ ਨਾਹੀ ਰੀ ਕੋ, ਉਸ ਤੋਂ ਬਗੈਰ ਦੂਸਰਾ ਨਹੀਂ ਰੀ ਹੈ ਸਖੀ ਕੋਈ ਵੀ ਹੈ।
ਖੰਡ ਦੀਪ ਸਭ ਭੀਤਰ ਰਵਿਆ,
ਜਿਹੜੇ ਨੌ ਖੰਡ ਹਨਗੇ, ਭਾਰਤ ਖੰਡ ਆਦਿਕ, ਦੀਪ ਜੋ ਹਨ ਕੁਸ ਦੀਪ ਆਦਿਕ, ਜੰਮੂ ਦੀਪ ਆਦਿਕ, ਸਾਰਿਆਂ ਦੇ ਅੰਦਰੋਂ ਪਰਮੇਸ਼ਰ ਰਮਿਆ ਹੋਇਆ ਵਿਆਪਕ ਹੈ।
ਪੂਰ ਰਹਿਓ ਸਭ ਲੋ।
ਸਾਰੇ ਲੋਕ ਜਿਹੜੇ ਭੂਰ, ਮਹਿਰ, ਭੁਵ, ਜਨ, ਤਪ, ਗੋਲੋਕ ਆਦਿਕ ਹਨ, ਸਾਰਿਆਂ ਲੋਕਾਂ 'ਚੋਂ ਪੂਰਨ ਹੋ ਰਿਹਾ ਹੈ ਤੇ ਸਾਰਿਆਂ ਨੂੰ ਲੋਊ ਪ੍ਰਕਾਸ਼ ਰਿਹਾ ਹੈ।
ਰਹਾਉ। ਅਗਮ ਅਗੰਮਾ ਕਵਨ ਮਹਿਮਾ,
ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਪਾਈ ਜਾ ਸਕਦੀ। ਜੋ ਸਾਂਖ ਵਾਲੇ ਉਹ ਅਨੀਸ਼ਵਰਵਾਦੀ ਹਨਗੇ, ਉਹ ਕੇਵਲ ਅਸੰਗਿਓ ਪੁਰਖਾ ਸੁਰਤੀ ਤੋਂ ਕਥਨ ਕਰਦੇ ਹੈ ਕਿ ਜੀਵ ਦੇ ਸਰੂਪ ਨੂੰ ਸਾਖੀ ਚੇਤਾ ਕੇਵਲ ਨਿਰਗੁਣਸਤ ਕਥਨ ਕਰਦੇ ਹੈ। ਸਾਂਖ ਵਾਲੇ ਜੀਵ ਦੇ ਸਰੂਪ ਨੂੰ ਕਥਨ ਕਰਦੇ ਅਨੀਸ਼ਵਰਵਾਦੀ ਹਨ। ਨਿਆਂ ਵਾਲੇ ਇੱਕ ਦੇਸੀ ਈਸ਼ਵਰ ਨੂੰ ਕਥਨ ਕਰਦੇ ਹੈ, ਆਤਮਾ ਤੇ ਪ੍ਰਮਾਤਮਾ ਦਾ ਭੇਦ ਸਿੱਧ ਕਰਦੇ ਹਨਗੇ। ਨੌ ਧਰਮ ਮੰਨਦੇ ਹੈ, ਸੱਤ ਪਦਾਰਥ ਮੰਨਦੇ ਹੈ, ਭੇਦਵਾਦੀ ਹਨਗੇ, ਜੁਗਤੀ ਪ੍ਰਧਾਨ ਹਨਗੇ।
ਅਤੇ ਜਿਹੜੇ ਵਿਸ਼ੇਸ਼ ਕਾਲਵਾਦੀ ਹੈ, ਕਾਲ ਨੂੰ ਹੀ ਕਥਨ ਕਰਦੇ ਹਨ ਕਿ ਸਮਾਂ ਹੀ ਸਭ ਕੁਝ ਹੈ। ਅਤੇ ਪੂਰਬ ਮੀਮਾਂਸਾ ਵਾਲਾ ਕਰਮਾਂ ਨੂੰ ਕਥਨ ਕਰਦਾ, ਕਰਮਾਂ ਕਰਕੇ ਕਹਿੰਦੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਬਣੇ ਹੈ, ਕਰਮਾਂ ਕਰਕੇ ਹੀ ਪੁਰਖ ਉੱਚਾ ਹੋ ਸਕਦਾ ਹੈ। ਇਹ ਪੂਰਬ ਮੀਮਾਂਸੇ ਦਾ ਮਤ ਹੈ। ਕਰਮ ਉਹ ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਦ ਕਰਮ ਮੰਨਦਾ ਹੈ। ਇਸੇ ਪ੍ਰਕਾਰ ਯੋਗ ਜਿਹੜਾ ਹੈ, ਇਹ ਪਤੰਜਲ ਕਹਿੰਦਾ ਹੈ ਯੋਗ ਪਦਾਰਥ ਨਿਰਮਲਾ, ਇਹਦੇ ਕਰਕੇ ਨਿਰਮਲ ਗਿਆਨ ਹੋ ਸਕਦਾ ਹੈ। ਜਿਵੇਂ ਆਰਸੀ ਨਾਲ ਮੂੰਹ ਵੇਖਿਆ ਜਾਂਦਾ ਜੇ ਸਾਫ਼ ਹੋਵੇ, ਇਉਂ ਯੋਗ ਨਾਲ ਜਦੋਂ ਮਨ ਨੂੰ ਮਾਂਜੀਏ ਤਾਂ ਕਹਿੰਦੇ ਅੰਤਰਮੁਖ ਬਿਰਤੀ ਹੁੰਦੀ ਹੈ। ਯੋਗ ਚਿੱਤ ਬਿਰਤੀ ਨਿਰੋਧਾ, ਚਿੱਤ ਦੀਆਂ ਬਿਰਤੀਆਂ ਦੇ ਰੋਕਣ ਦਾ ਨਾਮ ਯੋਗ ਕਹਿੰਦਾ ਉਹ ਪ੍ਰਮਾਣ ਪਰਜੇ ਨਿੰਦਾ ਸਿਮਰਤੀ ਵਿਕਲਪ ਆਦਿ ਰੋਕਣ ਦਾ ਨਾਮ। ਅਤੇ ਵੇਦਾਂਤ ਜਿਹੜਾ ਕਹਿੰਦਾ ਦ੍ਰਿਸ਼ਟਾ ਦ੍ਰਿਸ਼ ਦੋ ਪਦਾਰਥ, ਇੱਕ ਦਿਸਣ ਵਾਲੀ ਚੀਜ਼ ਹੈ, ਇੱਕ ਦੇਖਣ ਵਾਲੀ ਦੋ ਪਦਾਰਥ ਹੈ। ਦਿਸਣ ਵਾਲੀ ਜਿਹੜੀ ਚੀਜ਼ ਹੈ ਦ੍ਰਿਸ਼ ਨਾਸਵੰਤ ਹੈ, ਦ੍ਰਿਸ਼ਟਾ ਜਿਹੜਾ ਸੱਤ ਹੈ, ਇਹ ਵੇਦਾਂਤ ਦਾ ਮਤ ਹੈ। ਇਸ ਪ੍ਰਕਾਰ ਅਗਮ ਅਗੰਮਾ, ਅਗੰਮ ਸ਼ਾਸਤਰਾਂ ਕਰਕੇ ਅਗੰਮ ਹੈ, ਸ਼ਾਸਤਰਾਂ ਕਰਕੇ ਉਸ ਵਾਹਿਗੁਰੂ ਦਾ ਅੰਤ ਨਹੀਂ ਆਉਂਦਾ ਹੈ। ਜਿਵੇਂ ਛੇ ਘੜੇ ਪਾਣੀ ਦੇ ਭਰੇ ਹੋਏ ਹੋਣ ਜਾਂ ਛੇ ਸੂਰਿਆਂ ਨੂੰ ਹਾਥੀ ਵਿਖਾ ਦਈਏ, ਇੱਕ ਨੂੰ ਸੁੰਡ ਵਿਖਾ ਦਈਏ, ਇੱਕ ਨੂੰ ਉਹਦੇ ਪੈਰ ਵਿਖਾ ਦਈਏ, ਇੱਕ ਨੂੰ ਉਹਦੀ ਛਾਤੀ ਵਿਖਾ ਦਈਏ, ਇੱਕ ਨੂੰ ਪੂਛ ਵਿਖਾ ਦਈਏ, ਇੱਕ ਨੂੰ ਉਸ ਦਾ ਕਮਰ ਵਿਖਾ ਦਈਏ, ਕੰਨ ਵਿਖਾ ਦਈਏ। ਉਹ ਛੇ ਜਣੇ ਰਲ ਕੇ ਕਹਿੰਦੇ ਆ ਹਾਥੀ ਵੇਖਿਆ। ਕੰਨ ਵੇਖਣ ਵਾਲਾ ਕਹਿੰਦਾ ਛੱਜਾਂ ਵਰਗਾ ਹੈ, ਪੂਛ ਵੇਖਣ ਵਾਲਾ ਕਹਿੰਦਾ ਖੇਜ ਵਰਗਾ ਹੈ, ਅਤੇ ਪੇਟ ਵੇਖਣ ਵਾਲਾ ਕਹਿੰਦਾ ਜਹੀਰੇ ਵਰਗਾ ਹੈ, ਅਤੇ ਲੱਤਾਂ ਵੇਖਣ ਵਾਲਾ ਕਹਿੰਦਾ ਹੈ ਨਾ ਥੰਮਲਿਆਂ ਵਰਗਾ ਹੈ। ਪੂਛ ਵੇ ਇਸੇ ਪ੍ਰਕਾਰ ਸੁੰਡ ਨੂੰ ਵੇਖਣ ਵਾਲਾ ਕਹਿੰਦਾ ਕੂਲਾ ਜਿਹਾ ਹੈ। ਇਸ ਪ੍ਰਕਾਰ ਆਪੋ ਵਿੱਚ ਹੀ ਲੜਦੇ ਹੈ, ਝਗੜਦੇ ਹੈ। ਇਹ ਛੇ ਸ਼ਾਸਤਰਾਂ ਦਾ ਮਤ ਹੈ। ਜਿਵੇਂ ਛੇ ਸੂਰਮਿਆਂ ਨੇ ਹਾਥੀ ਵਿਖਾਇਆ ਸੀ, ਐਂ ਇਹਨਾਂ ਦਾ ਮਤ ਹੈ ਸਾਧ ਸੰਗਤ ਜੀ। ਇਉਂ ਸ਼ਾਸਤਰਾਂ ਕਰਕੇ ਅਗੰਮ ਹੈ ਉਹ ਪਰਮੇਸ਼ਰ, ਗਮਤਾ ਨਹੀਂ ਉਸਦੀ ਪਾਈ ਜਾਂਦੀ।
ਪਵਨ ਮਹਿਮਾ
ਕਿਹੜੀ ਉਸਦੀ ਮਹਿਮਾ ਕਥਨ ਕਰੀਏ, ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ।
ਮਨ ਜੀਵੈ ਸੁਨ ਸੋ।
ਉਸ ਪਰਮੇਸ਼ਰ ਦੀ ਸੋਭਾ ਨੂੰ ਸੁਣ ਕੇ ਹੀ, ਸੋ ਉਸ ਦੀ ਸੋਭਾ ਨੂੰ ਸੁਣ ਕੇ ਹੀ ਸਾਡਾ ਮਨ ਤਾਂ ਜਿਉਂਦਾ ਹੈ।
ਚਾਰ ਆਸਰਮ ਚਾਰ ਬਰਨਾ,
ਚਾਰ ਅਸਰਮਨ ਗ੍ਰਸਤੀ ਹੈ, ਬਾਣ ਪ੍ਰਸਤੀ ਹੈ, ਬ੍ਰਹਮਚਾਰੀ ਹੈ ਤੇ ਸੰਨਿਆਸੀ ਹੈ। ਅਤੇ ਚਾਰ ਵਰਨ ਹਨਗੇ, ਖੱਤਰੀ, ਬ੍ਰਾਹਮਣ, ਸੂਦ, ਵੈ ਸਾਧਕ।
ਮੁਕਤ ਭਏ ਸੇਵ ਤੂ।
ਜਿਹੜੇ ਤੋ ਤਿਸਲੇ ਤਾਈਂ ਸੇਵਨ ਕਰਦੇ ਉਹ ਮੁਕਤ ਹੋ ਗਏ, ਸਾਰਿਆਂ ਦੀ ਕਲਿਆਣ ਹੋ ਗਈ ਉਹਨਾਂ ਦੀ।
ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ।
ਸਤਿਗੁਰੂ ਸਾਹਿਬ ਜੀ ਨੇ ਸ਼ਬਦ ਅੰਮ੍ਰਿਤ ਨਾਮ ਦ੍ਰਿੜ ਕਰਾਇਆ ਹੈ। ਸੱਤ ਸੱਤ ਦਾ ਜੋ ਨਿਰਣੈ ਵਿਚਾਰ ਹੈ, ਸੋ ਸਹਿਰੋ ਇਹ ਤਨ ਮਿਥਿਆ ਜਾਣੋ, ਜਾਂ ਭੀਤਰ ਜੋ ਰਾਮ ਬਾਤ ਸਾਚੋ ਤਾਂ ਪਛਾਨੋ। ਇਹ ਸ਼ਬਦ ਗੁਰੂ ਨੇ ਦ੍ਰਿੜ ਕਰਾਤਾ ਹੈ, ਜਿਸ ਕਰਕੇ ਪਰਮ ਪਦ ਕੇਵਲ ਮੋਖ ਨੂੰ ਪਾ ਲਿਆ ਹੈ। ਵੇਦ ਕਤੇਬ ਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ।
ਦੁਤੀय ਗਏ ਸੁਖ ਹੂੰ।
ਇਸ ਕਰਕੇ ਦ્વੈਤ ਚਲੀ ਗਈ ਤੇ ਸੁਖ ਸਰੂਪ ਦੀ ਪ੍ਰਾਪਤੀ ਹੋ ਗਈ ਹੈ।
ਕਹੋ ਨਾਨਕ ਭਵ ਸਾਗਰ ਤਰਿਆ,
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਭਾਈ ਸੰਸਾਰ ਸਮੁੰਦਰ ਤੋਂ ਤਰਿਆ ਹੈ।
ਹਰ ਨਿਧ ਪਾਈ ਸਹਜੂ।
ਹਰੀ ਦੇ ਨਿਧ ਖਜ਼ਾਨੇ ਨੂੰ ਸਹਿਜੇ ਹੀ ਪ੍ਰਾਪਤ ਕੀਤਾ ਹੈ। ਸਹਿਜ ਜੋ ਆਨੰਦ ਸਰੂਪ ਹਰੀ ਹੈ, ਤਿਸ ਦੇ ਆਨੰਦ ਰੂਪੀ ਖਜ਼ਾਨੇ ਨੂੰ ਇੱਕ ਨਿਧੀ ਧਨ ਪਾਉਣਾ ਕੀਤਾ ਹੈ ਅਸੀਂ।